ਇਹ ਵੱਡੇ ਵੱਡੇ ਕਾਰੋਬਾਰ ਚਲਾਉਣ ਵਾਸਤੇ ਨਹੀਂ। ਅੱਜ ਤੂੰ ਕਹਿਣਾ ਜੇ ਮੈਂ ਕੰਮ ਨਹੀਂ ਕਰੂੰਗਾ, ਰੋਟੀ ਕਿੱਥੋਂ ਖਾਊਂਗਾ? ਜਦੋਂ ਮਾਤਾ ਦੇ ਪੇਟ ਸੀ ਉਦੋਂ ਕੌਣ ਦਿੰਦਾ ਸੀ? ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਤੇਰੇ ਜੰਮਣ ਤੋਂ ਪਹਿਲਾਂ ਮਾਤਾ ਦੀ ਛਾਤੀ ਵਿੱਚ ਦੁੱਧ ਤਿਆਰ ਕੀਤਾ ਉਸ ਪਰਮਾਤਮਾ ਨੇ ਤੇਰੇ ਖਾਣ ਵਾਸਤੇ। ਉਦੋਂ ਕਿੱਥੇ ਹੱਥ ਹਲ ਵਾਹੁੰਦਾ ਸੀ ਕਿਤੇ? ਕੀ ਕਰਦਾ ਸੀ? ਕਿਤੇ ਹੱਟੀ ਪਾਈ ਸੀ? ਮਹਾਰਾਜ ਕਹਿੰਦੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਏ, ਜਲ ਵਿੱਚ ਜੰਤ ਉਪਾਈਅਨ ਤਿੰਨਾ ਵੀ ਰੋਜੀ ਦੇ। ਉੱਥੇ ਹੱਠ ਨਾ ਚੱਲੀ, ਨਾ ਕੋਈ ਕਿਰਸ ਕਰੇ। ਕੀ ਕਰਦੇ ਨੇ ਉੱਥੇ ਜੀਵ? ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ, ਵਿੱਚ ਉਪਾਏ ਸਹਿਰਾਂ ਤਿਨ ਵੀ ਰੋਜੀ ਦੇ। ਉਹ ਸਾਰਿਆਂ ਨੂੰ ਖਾਣਾ ਦਿੰਦਾ, ਕਿਤੇ ਮਰਜ਼ੀ ਬੈਠਾ ਹੋਵੇ। ਇਹ ਤੇ ਸਾਡੇ ਭੁਲੇਖੇ ਨੇ, ਇਹ ਸਾਡੇ ਭੁਲੇਖੇ ਨੇ। ਉਹ ਤੇ ਇੱਥੋਂ ਤੱਕ ਮੈਂ ਕਹਿੰਦਾ ਆਪਾਂ ਤਾਂ ਕਾਰੋਬਾਰ ਕਰਦੇ ਹਾਂ। ਇੱਕ ਕੀੜਾ ਨੂੰ ਸ਼ੱਕਰਖੋਰ ਕੀੜਾ ਕਹਿੰਦੇ, ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਆਪਾਂ ਰੋਜ਼ ਰਹਿਰਾਸ ਪੜ੍ਹਦੇ ਆ ਨਾ, ਕਾਹੇ ਰੇ ਮਨ ਚਿਤਰੇ ਉਦਮ, ਜਾ ਆਹਾਰ ਹਰ ਜੀਉ ਭਰਿਆ, ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ
ਆਪੇ ਘਰ ਧਰਿਆ।
ਇੱਕ ਉਹ ਜੰਤ ਨੇ ਜਿਹੜੇ ਪੱਥਰਾਂ ਦੀਆਂ ਝੀਤਾਂ 'ਚ ਰਹਿੰਦੇ ਨੇ, ਆ ਉਹਦੀ ਗੱਲ ਕਰ ਰਹੀ ਹੈ ਗੁਰਬਾਣੀ ਇੱਥੇ ਵੀ ਉੱਥੇ ਉਹਨੂੰ ਪਹੁੰਚਾਉਂਦਾ। ਇੱਕ ਕੀੜਾ ਹੋਰ ਹੈ, ਉਹ ਧੰਨੇ ਭਗਤ ਕਹਿੰਦੇ ਉਹ ਪੱਥਰ ਦੇ ਵਿੱਚ ਹੈ, ਸੈਂਟਰ ਦੇ ਵਿੱਚ ਹੈ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਉਹ ਪੱਥਰ ਦੇ ਅੰਦਰ ਵਿੱਚ ਬੈਠਾ ਹੋਇਆ ਹੈ, ਲੇਕਿਨ ਉੱਥੇ ਦੱਸੋ ਨਾ ਕਿ ਨਾ ਹਵਾ, ਨਾ ਪਾਣੀ, ਨਾ ਰਾਹ, ਉੱਥੇ ਕੌਣ ਪਾ ਰਿਹਾ ਉਹਨੂੰ? ਕੀਰ ਪਖਾਨ ਗੁਪਤ ਹੋਇ ਰਹਤਾ, ਤਾਂ ਚੋ ਮਾਰਗ ਨਾਹੀ। ਕੋਈ ਰਸਤਾ ਨਹੀਂ ਉੱਥੇ ਜਾਣ ਵਾਸਤੇ। ਧੰਨਾ ਕਹੈ ਸਰਬ ਕੋ ਪੂਰਨ, ਤੂੰ ਕਾਹੇ ਜੀ ਡਰਾਹੀ। ਉਹ ਸਾਰਿਆਂ ਨੂੰ ਪੂਰਨ, ਸਾਰਿਆਂ ਨੂੰ ਪਹੁੰਚਾਉਂਦਾ। ਜੇ ਉਹ ਪੱਥਰ ਦੇ ਵਿੱਚ ਬੈਠਾ ਕੀੜਾ, ਉਹਨੂੰ ਉੱਥੇ ਸ਼ੱਕਰ ਪਹੁੰਚਾਉਂਦਾ। ਜੇ ਆਪਾਂ ਸ਼ੱਕਰ ਖਾਣੀ ਹੋਵੇ ਨਾ, ਕਮਾਦ ਲਾਉਣਾ ਪਊਗਾ, ਫਿਰ ਇਹਨੂੰ ਗੰਨੇ ਵੱਢਣੇ ਪੈਣਗੇ, ਰੋਹ ਕੱਢਣੀ ਪਊਗੀ, ਫਿਰ ਗੁੜ ਬਣਾਉਣਾ, ਸ਼ੱਕਰ ਬਣਾਉਣੀ। ਤੇ ਦੱਸੋ ਪਰਮਾਤਮਾ ਦੇ ਰੰਗ, ਉਹ ਸ਼ੱਕਰਖੋਰ ਕੀੜੇ ਨੂੰ ਪੱਥਰ ਦੇ ਵਿੱਚ ਸ਼ੱਕਰ ਪਹੁੰਚਾ ਰਿਹਾ ਹੈ। ਤੇ ਬੰਦਿਆ ਤੈਨੂੰ ਨਹੀਂ ਦਊਗਾ? ਤੈਨੂੰ ਤੇ 84 ਲੱਖ ਦਾ ਸਰਦਾਰ ਬਣਾ ਕੇ ਭੇਜਿਆ ਨੇ।
ਤੈਨੂੰ ਤੇ 84 ਲੱਖ ਦਾ ਸਰਦਾਰ ਬਣਾਇਆ। ਅਵਰ ਜੂਨ ਤੇਰੀ ਪਨਹਾਰੀ, ਸਾਰੀਆਂ ਜੂਨਾਂ ਤੇਰਾ ਪਾਣੀ ਭਰਦੀਆਂ ਨੇ ਇਸ ਧਰਤੀ ਤੇ, ਤੇਰੀ ਸਿੱਕਦਾਰੀ, ਇਸ ਧਰਤੀ ਦਾ ਤੂੰ ਸਰਦਾਰ ਹੈ। 84 ਲੱਖ ਜੂਨ ਤੇਰਾ ਪਾਣੀ ਭਰਦੀ ਹੈ, ਜੇ ਉਹਨਾਂ ਨੂੰ ਪਾਲਦਾ ਤੇ ਤੈਨੂੰ ਨਹੀਂ ਦਊਗਾ? ਪਰ ਵਿਸ਼ਵਾਸ, ਸ਼ਰਧਾ ਟੁੱਟ ਗਈ, ਭਾਵਨਾ ਟੁੱਟ ਗਈ, ਸਾਨੂੰ ਵਿਸ਼ਵਾਸ ਹੀ ਨਹੀਂ ਹੈ ਗੁਰੂ ਤੇ। ਜਿਹੜਾ ਪੱਥਰਾਂ 'ਚ ਕੀੜਿਆਂ ਨੂੰ ਪਾਲਦਾ, ਤੈਨੂੰ ਕਿਉਂ ਨਾ ਦੇਵੇ ਬੰਦਿਆ। ਪੱਥਰਾਂ 'ਚ ਕੀੜਿਆਂ ਨੂੰ ਪਾਲਦਾ, ਤੈਨੂੰ ਕਿਉਂ ਬੰਦਿਆ।
ਜਿਹੜਾ ਪੱਥਰਾਂ 'ਚ ਕੀੜਿਆਂ ਨੂੰ ਪਾਲਦਾ, ਤੈਨੂੰ ਕਿਉਂ ਨਾ ਦੇਵੇ ਬੰਦਿਆ।
ਤੈਨੂੰ ਕਿਉਂ ਨਾ ਦੇਵੇ ਬੰਦਿਆ।
ਜਿਹੜਾ ਪੱਥਰਾਂ 'ਚ ਕੀੜਿਆਂ ਨੂੰ ਪਾਲਦਾ, ਤੈਨੂੰ ਕਿਉਂ ਨਾ ਦੇਵੇ ਬੰਦਿਆ। ਜਿਹੜਾ ਪੱਥਰਾਂ 'ਚ ਕੀੜਿਆਂ ਨੂੰ ਪਾਲਦਾ, ਤੈਨੂੰ ਕਿਉਂ ਨਾ ਦੇਵੇ ਬੰਦਿਆ।
ਜਿਹੜਾ ਪੱਥਰਾਂ 'ਚ ਕੀੜਿਆਂ ਨੂੰ ਪਾਲਦਾ, ਤੈਨੂੰ ਕਿਉਂ ਨਾ ਬੰਦਿਆ। ਪੱਥਰਾਂ 'ਚ ਕੀੜਿਆਂ ਨੂੰ ਪਾਲਦਾ, ਤੈਨੂੰ ਕਿਉਂ ਨਾ ਦੇਵੇ ਬੰਦਿਆ।
ਜਿਹੜਾ ਪੱਥਰਾਂ 'ਚ ਕੀੜਿਆਂ ਨੂੰ ਪਾਲਦਾ, ਤੈਨੂੰ ਬੰਦਿਆ। ਜਿਹੜਾ ਪੱਥਰਾਂ 'ਚ ਕੀੜਿਆਂ ਨੂੰ ਪਾਲਦਾ, ਤੈਨੂੰ ਕਿਉਂ ਨਾ ਦੇਵੇ ਬੰਦਿਆ। ਜਿਹੜਾ ਪੱਥਰਾਂ 'ਚ ਕੀੜਿਆਂ ਨੂੰ ਪਾਲਦਾ, ਤੈਨੂੰ ਕਿਉਂ ਨਾ ਦੇਵੇ ਬੰਦਿਆ।
ਤੈਨੂੰ ਕਿਉਂ ਨਾ ਜੀ ਦੇਵੇ ਬੰਦਿਆ, ਤੈਨੂੰ ਕਿਉਂ ਨਾ ਜੀ ਦੇਵੇ ਬੰਦਿਆ।
ਤੈਨੂੰ ਕਿਉਂ ਨਾ ਜੀ ਦੇਵੇ ਬੰਦਿਆ।
ਤੈਨੂੰ ਕਿਉਂ ਨਾ ਜੀ
ਤੈਨੂੰ ਕਿਉਂ ਨਾ ਜੀ ਦੇਵੇ ਬੰਦਿਆ। ਤੈਨੂੰ ਕਿਉਂ ਨਾ ਜੀ ਦੇਵੇ ਬੰਦਿਆ।
ਜਿਹੜਾ ਪੱਥਰਾਂ 'ਚ ਕੀੜਿਆਂ ਨੂੰ ਪਾਲਦਾ, ਤੈਨੂੰ ਕਿਉਂ ਨਾ ਦੇਵੇ ਬੰਦਿਆ। ਪੱਥਰਾਂ 'ਚ ਕੀੜਿਆਂ ਨੂੰ ਪਾਲਦਾ, ਤੈਨੂੰ ਕਿਉਂ ਨਾ ਦੇਵੇ ਬੰਦਿਆ।
ਜਿਹੜਾ ਪੱਥਰਾਂ 'ਚ ਕੀੜਿਆਂ ਨੂੰ ਪਾਲ ਲੈ, ਤੈਨੂੰ ਕਿਉਂ ਨਾ ਦੇਵੇ ਬੰਦਿਆ।
ਜਿਹੜਾ ਪੱਥਰਾਂ ਤੇ ਕੀੜਿਆਂ ਨੂੰ ਪਾਲ ਲੈ, ਤੈਨੂੰ ਕਿਉਂ ਨਾ ਦੇਵੇ ਬੰਦਿਆ।
ਤੂੰ ਜਿਹੜਾ ਪੱਥਰਾਂ ਤੇ ਕੀੜਿਆਂ ਨੂੰ ਪਾਲ ਲੈ, ਤੈਨੂੰ ਕਿਉਂ ਨਾ ਦੇਵੇ ਬੰਦਿਆ। ਜਿਹੜਾ ਪੱਥਰਾਂ ਤੇ ਕੀੜਿਆਂ ਨੂੰ ਪਾਲ ਲੈ, ਤੈਨੂੰ ਕਿਉਂ ਨਾ ਦੇਵੇ ਬੰਦਿਆ।
ਤੇ ਤੈਨੂੰ ਤੇ ਹੀਰੇ ਵਰਗੇ ਜਨਮ ਦਾ ਖਿਤਾਬ ਮਿਲਿਆ, ਤੈਨੂੰ ਕਿਉਂ ਨਾ ਦੇਊਗਾ? ਸਭ ਤੋਂ ਸਰਮੌਰ ਤੈਨੂੰ ਬਣਾਇਆ 84 ਲੱਖ ਦੇ ਵਿੱਚ, ਤੇ ਤੈਨੂੰ ਕਿਉਂ ਨਹੀਂ ਦੇਗਾ? ਜਿਹੜੇ